ਜਲੰਧਰ ਵਾਲੀ ਘਟਨਾ ਦਾ ਸਭ ਨੂੰ ਹੀ ਪਤਾ ਤੇ ਸਾਨੂੰ ਵੀ ਕੱਲ ਹੀ ਪਤਾ ਲੱਗਿਆ ਸੀ ਬਹੁਤ ਵੱਡੀ ਘਟਨਾ ਵਾਪਰੀ ਹੈ ਤੇ ਬਹੁਤ ਮਾੜੇ ਹਾਲਾਤ ਨੇ ਪਿਆਰ ਦੇ ਜੇ ਤਾਂ ਇੰਨਾ ਹਾਲਾਤ ਦਾ ਜਾਣੂ ਨਾ ਕਰਵਾਇਆ ਹੋਵੇ ਤੇ ਪਹਿਲਾਂ ਰੋਈਏ ਪਿੱਟ ਗਏ ਪਰਿਵਾਰ ਨੂੰ ਹੌਸਲਾ ਹੀ ਦੇ ਸਕਦੇ ਹੋਰ ਕੁਝ ਨਹੀਂ ਜਾਂ ਸਾਰੇ ਯੂਟਿਊਬਰ ਜਾਂ ਫੇਸਬੁੱਕਾਂ ਤੇ ਇੰਸਟਾਗ੍ਰਾਮ ਤੇ ਯੂਟਿਊਬ ਤੇ ਇਹ ਵੀਡੀਓ ਪਾ ਕੇ ਬਸ ਇੱਕ ਇਹ ਨਹੀਂ ਹੈ ਵੀ ਉਹਨਾਂ ਨੂੰ ਦੁੱਖ ਆ ਕੋਈ ਇੰਨਾ ਦੁੱਖ ਨਹੀਂ ਹੈਗਾ ਕਿਸੇ ਨੂੰ ਉਹ ਤਾਂ ਸਿਰਫ ਇੱਕ ਵਿਊ ਦੀ ਖਾਤਰ ਆ ਗਰੌੜ ਲੈਵਲ ਤੇ ਕਿਸੇ ਨੇ ਕਾਰਵਾਈ ਨਹੀਂ ਕਰਨੀ ਜਦੋਂ ਪੰਜਾਬ ਸੀ ਵਿਚਰਦੇ ਸੀ ਤੇ ਜਦੋਂ ਇੱਥੇ ਸੀ ਆ ਜਿਹੜੀ ਹੁਸ਼ਾਰਪੁਰ ਵਾਲੀ ਨਵੇਂ ਸ਼ਹਿਰ ਵਾਲੀ ਘਟਨਾ ਵਾਪਰੀ ਸੀ ਹਰਵੀਰ ਸਿੰਘ ਵਾਲੀ ਉਹ ਜਿਹੜਾ ਭਈਏ ਨੇ ਗੱਲਬਾਤ ਕੀਤੀ ਸੀਗੀ ਉਦੋਂ ਪੱਪਾ ਭਾਰ ਇਸ ਕਰਕੇ ਹੋਗੇ ਸੀ ਸਾਨੂੰ ਆਸ ਸੀ ਵੀ ਅਸੀਂ ਉਹ ਬੰਦੇ ਨੂੰ ਸ਼ੂਟ ਕਰ ਸਕਦੇ ਆ ਤੇ ਜੇ ਨਹੀਂ ਤੇ ਪੁਲਿਸ ਨੂੰ ਇਸ ਗੱਲ ਦਾ ਤੇ ਉੱਥੋਂ ਦੇ ਬੰਦਿਆਂ ਨੂੰ ਪਤਾ ਕਿ ਉਹ ਲੁਧਿਆਣੇ ਕਦੋਂ ਕਿੰਨੇ ਵਜੇ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤੇ ਕਿਵੇਂ ਪੱਟੀਆਂ ਕੀਤੀਆਂ ਤੇ ਕਿਵੇਂ ਉਹ ਬੈਠਾ ਸੀ ਸਾਡੇ ਕੋਲੇ ਉਹ ਰਿਕਾਰਡ ਆ ਗਿਆ ਸੀ ਪਰ ਸਾਡੇ ਹੱਥੋਂ ਨਿਕਲ ਗਿਆ ਸੀ ਪੰਜਾਬ ਵਾਲਿਓ ਹੇ ਤਾਂ ਕੁਝ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਗੀ ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਕਿ ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਗਦੀ ਸੀ ਵੀ ਆਹ ਕੀ ਹੋ ਗਿਆ ਇੱਥੇ ਜਿੰਨੇ ਬਾਬੇ ਆ ਜੱਥੇਦਾਰ ਆ ਜਿੰਨੇ ਸਰਕਾਰੀ ਸੰਦ ਨੇ ਸਭ ਜੋ ਆਪਣੇ ਕਿਸੇ ਨੂੰ ਕੁਝ ਨਹੀਂ ਪਤਾ ਪਰਿਵਾਰ ਨੂੰ ਕਹਿੰਨੇ ਤੁਸੀਂ ਮੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੁਰੇ ਜੱਥੇਦਾਰਾਂ ਮੁਰੇ ਜਾ ਕੇ ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ ਅਮਰਧਾਰੀ ਨੇ ਦੇਹ ਕਰਤਾ ਇੱਥੇ ਕਿਸੇ ਦੇ ਮੂੰਹੋਂ ਜਵਾਨ ਨਹੀਂ ਨਿਕਲਣੀ ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ ਜਦੋਂ ਉਹਨੂੰ ਲੋਕ ਘਟ ਰਹੇ ਸੀ ਤੇ ਦਿਮਾਲੇ ਬੰਨੇ ਵਾਲੇ ਸੰਗ ਕੋਲੇ ਉੱਥੇ ਬਾਹ ਜਿਹੜੇ ਹੱਥ ਸੀਗੇ ਜੇ ਪੰਜ ਪਾਈ ਖੜੇ ਸੀ ਚੁੱਪਚਾਪ ਤੇ ਸੇ ਤੋਂ ਨਹੀਂ ਸਰਿਆ ਵੀ ਕਿਰਪਾਣ ਹੋਵੇ ਤੇ ਉਹਦਾ ਆਹੂ ਲਾ ਕੇ ਉਹ ਧੌਣ ਲਾ ਕੇ ਉਹ ਮਾਰ ਕੇ ਤੇ ਉਹ ਪੱਟਵਾਲਾਂ ਨੂੰ ਖੇਡਿਆ ਜਾਵੇ ਗੱਲ ਇਹ ਕਹਿਣੀ ਇਹ ਨਹੀਂ ਹੈ ਕਹਿਣੀ ਆ ਕਰਨੀ ਵੀ ਜਾਈਦੀ ਆ ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰਨੀ ਸਾਥੀ ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ ਜਦੋਂ ਇਹ ਹੋਵੇ ਸਾਨੂੰ ਪਹਿਲੋ ਦੱਸਣ ਸਾਰੇ ਜਿਵੇਂ ਅਸੀਂ 2022 ਦੇ ਵਿੱਚ ਕਿਹਾ ਸੀਗਾ ਵੀ ਜੇ ਬੇਅਦਬੀ ਹੁੰਦੀ ਆ ਤੇ ਹੋ ਗਈ ਉਹਦੀ ਵੀਡੀਓ ਤੁਹਾਡੇ ਕੋਲੇ ਆ ਗਈ ਬੰਦਾ ਪਤਾ ਲੱਗ ਗਿਆ ਤੇ ਉਹ ਸਿਰਫ ਰਿਕਾਰਡ ਆਪਦੇ ਕੋਲੇ ਰੱਖੋ ਸ਼ੇਅਰ ਨਾ ਕਰੋ ਨਾ ਪੁਲਿਸ ਨੂੰ ਦੱਸੋ ਨਾ ਕਿਸੇ ਹੋਰ ਨੂੰ ਸਾਡੇ ਬੰਦਿਆਂ ਤੱਕ ਸਨੇਹਾ ਪਹੁੰਚਦਾ ਕਰੋ ਅਸੀਂ ਆਪੇ ਹੀ ਬੰਦੇ ਨੂੰ ਚੱਕ ਦਿਆਂਗੇ ਤੇ ਅਸੀਂ ਸਾਨੂੰ ਪਤਾ ਵੀ ਨਹੀਂ ਕਿਸੇ ਨੂੰ ਪਤਾ ਵੀ ਸਾਡੀ ਧੀ ਨਾ ਸਾਡੇ ਬੱਚੇ ਨਾਲ ਰੇਪ ਹੋਣ ਵਾਲਾ ਪਰ ਇਹ ਤਾਂ ਜਦੋਂ ਮਿਸਿੰਗ ਹੋ ਗਈ ਸੀ ਉਦੋਂ ਤੱਕ ਸਨੇਹਾ ਪਹੁੰਚਦਾ ਕਰਤਾ ਦਿੰਦੇ ਵੀ ਚਲੋ ਬੰਦੇ ਨੇੜੇ ਤੇੜੇ ਪਹੁੰਚਦੇ ਹੁੰਦੇ ਵੀ ਜਦੋਂ ਬੰਦੇ ਦਾ ਪਤਾ ਲੱਗਿਆ ਉਹਨੂੰ ਸ਼ੂਟ ਕਰ ਦਿੱਤਾ ਜਾਵੇ ਇਹ ਜਿੰਨਾ ਚਿਰ ਹਰੇਕ ਦੇ ਘਰੇ ਆਖਣੀ ਲੱਗਦੀ ਉਹਨਾਂ ਚਾਰ ਅਕਲ ਨਹੀਂ ਆਉਣੀ ਮੈਂ ਨਹੀਂ ਕਹਿੰਦਾ ਵੀ ਪਰਿਵਾਰ ਦੇ ਨਾਲ ਮਾੜਾ ਨਹੀਂ ਹੋਇਆ ਬਹੁਤ ਤੱਕਾ ਹੋਇਆ ਪਰ ਸਾਰੇ ਪਰਿਵਾਰ ਉਹਨਾਂ ਟਾਈਮ ਚ ਚੁੱਪ ਆ ਜਿੰਨਾ ਟਾਈਮ ਆਉਦੇ ਘਰੇ ਪਾਣਾ ਨਹੀਂ ਵਾਪਰਦਾ ਜਿੰਨਾ ਚਿਰ ਆਪਦੇ ਪੁੱਤ ਨਸ਼ਾ ਤੇ ਨਹੀਂ ਲਾਦੇ ਉਹ ਸਾਰਿਆਂ ਲਈ ਨਸ਼ਾ ਨਹੀਂ ਹੈਗਾ ਪੰਜਾਬ ਚ ਜਿੰਨਾ ਚਿਰ ਘਰੇ ਧੀ ਪੈਣਾ ਤੱਕਾ ਨਹੀਂ ਹੁੰਦਾ ਸਾਰਿਆਂ ਦੀਆਂ ਧੀਆ ਖੁਸ਼ ਹੀ ਆ ਇਹਦਾ ਜਿਸ ਦਿਨ ਆਪਦੇ ਤੇ ਪੈਂਦੀ ਆ ਨਾ ਉਸ ਦਿਨ ਪਤਾ ਲੱਗਦਾ ਅਸੀਂ ਕੱਲ ਵੀ ਪੰਜਾਬ ਦੇ ਨਾਲ ਸੀ ਤੇ ਅੱਜ ਵੀ ਪੰਜਾਬ ਦੇ ਨਾਲ ਅਸੀਂ ਦੇਖ ਰਹੇ ਹਾਂ ਹੁਣ ਚੁੱਪ ਹੋ ਕੇ ਕਈ ਦਿਨਾਂ ਤੋਂ ਵੀ ਕੋਣ ਕੀ ਕਰ ਰਿਹਾ ਵਾ ਅਜੇ ਸਬਰ ਰੱਖੋ ਵਾਲੇ ਬੱਚਿਆਂ ਵਾਲੇ ਅਜੇ ਸਬਰ ਰੱਖੋ ਬੱਚਿਆਂ ਵਾਲੇ ਘਰ ਘਰ ਇਹ ਘਟਨਾ ਵਾਪਰਨੀ ਘਟ ਘਰ ਇਹ ਗੱਲਬਾਤ ਹੋਣੀ ਆ ਉਦੋਂ ਪੁੱਛਾਂਗੇ ਕਿ ਜਦੋਂ ਅਸੀਂ ਤੁਰੇ ਸੀਗੇ ਨਾ ਤੇ ਵੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਆਹ ਗੱਲਾਂ ਬਾਤਾਂ ਹੋਣਗੀਆਂ ਉਦੋਂ ਨਹੀਂ ਸਾਥ ਦੇਣਾ ਹੁਣ ਚੀਕਾਂ ਵੱਜਣਗੀਆਂ ਅਸੀਂ ਦਿਲੋਂ ਦੁੱਖ ਆ ਸਾਨੂੰ ਪਰਿਵਾਰ ਦੇ ਨਾਲ ਆ ਤੇ ਇਹ ਗੱਲਾਂ ਕਹਿ ਕੇ ਕੀ ਹੋ ਜਾਊਗਾ ਪਰਿਵਾਰ ਨੂੰ ਇਨਸਾਫ਼ ਥੋੜੀ ਮਿਲਣਾ ਉਹਨਾਂ ਦੀ ਬੱਚੀ ਤਾਂ ਵਾਪਸ ਨਹੀਂ ਨਾ ਆਉਣੀ ਨੰਗ ਜਾ ਬੰਦਾ ਸੀ ਉਹ ਜਿਹੜਾ ਬੰਦੇ ਨੇ ਡਾ ਵੱਡਾ ਕਾਂਡ ਕਰਤਾ ਇਹ ਤਾਂ ਜਿਹਨੇ ਅੰਮ੍ਰਿਤ ਛਕਾਇਆ ਉਹਨੂੰ ਉਹਨਾਂ ਕੋਲੇ ਜਾਣ ਹੁਣ ਕਾਲਤਾਕ ਸਹਤੇ ਤਾਂ ਧੌਣ ਪਈ ਹੋਵੇ ਉਹਦੀ ਬਦਨਾਮ ਕਰਕੇ ਰੱਖ ਦਿੰਦੇ ਆ ਹੁਣ ਕੋਈ ਨਾ ਸਵਾ ਰੱਖੋ ਹਜੇ ਬਹੁਤ ਕੁਝ ਹੋਣਾ ਪੰਜਾਬ ਦੇ ਵਿੱਚ ਉਦੋਂ ਯਾਰ ਆਇਆ ਕਰਨਗੇ ਹਾਂ ਯਾਰ ਬੰਦੇ ਤੁਰੇ ਯਾਰ ਸਾਥ ਦੇ ਦੇਣਾ ਸੀਗਾ ਇਹ ਤਾਂ ਗੱਲਾਂ ਤੁਹਾਨੂੰ ਪਹਿਲਾਂ ਦੱਸ ਤੀਆਂ ਜੀ ਭਾਈ ਜੇ ਇਕੱਠੇ ਨਾ ਹੋਏ ਤੇ ਨਾ ਇਕੱਠੇ ਹੋ ਕੇ ਚੱਲੇ ਇੱਕੇਚ ਨਾ ਰਹੇ ਤੇ ਇਹ ਖਰਨਾਮ ਖਤਮ ਕੀਤੀ ਤੇ ਘਟਨਾਵਾ ਵਾਪਰਨੀਆਂ ਤੇ ਹੁਣ ਨਾ ਚੀਕਾ ਮਾਰੋ ਕਰ ਉਹ ਜਿਵੇਂ ਭਈਏ ਗਰੀ ਮਾਰਦੇ ਸੀ ਚੀਕਾ ਹੁਣ ਇਹਦੇ ਵੀ ਮਾਰੋ ਨਾ ਚੀਕਾ ਕੱਢੋ ਇਹਨਾਂ ਨੂੰ ਬਾਹਰ ਸਾਰਿਆਂ ਨੂੰ